ਅਸੀਂ 5994 ਭਰਤੀ ਦਾ ਕੇਡਰ ਦੇ ਦੋ ਬੰਦੇ, ਇਹਨਾਂ ਦੀ ਪੇਪਰ ਦੀ ਤਰੀਕ ਨਾ ਵਧਾਉਣ ਦੀ ਸੂਰਤ ਦੇ ਵਿੱਚ ਅਸੀਂ ਖੁਦਕੁਸ਼ੀ ਕਰਨ ਜਾ ਰਹੇ ਹਾਂ।
ਜ਼ਿੰਮੇਵਾਰ ਇੱਥੋਂ ਦਾ ਪੁਲਿਸ ਪ੍ਰਸ਼ਾਸਨ,
ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਹਰਜੋਤ ਬੈਂਸ ਸਿੱਖਿਆ ਮੰਤਰੀ, ਠੀਕ ਆ, ਇਹ ਹੋਣਗੇ। ਜਿੰਨਾ ਵੀ ਸਾਡਾ ਜਾਨੀ ਮਾਲੀ ਨੁਕਸਾਨ ਹੈਗਾ ਵਾ, ਇਹਨਾਂ ਦੇ ਭਰਪਾਈ ਜਿਹੜੀ ਆ ਇਹ ਸਰਕਾਰ, ਇਹਨਾਂ ਦੀ ਮੌਜੂਦਾ ਸਰਕਾਰ ਜਿਹੜੀ ਹੈਗੀ ਆ ਉਹ ਕਰੂਗੀ।
ਪੰਜਾਬ ਸਰਕਾਰ
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅਸੀਂ 5994 ਭਰਤੀ ਦਾ ਕੇਡਰ ਦੇ ਦੋ ਬੰਦੇ, ਇਹਨਾਂ ਦੀ ਪੇਪਰ ਦੀ ਤਰੀਕ ਨਾ ਵਧਾਉਣ ਦੀ ਸੂਰਤ ਦੇ ਵਿੱਚ ਅਸੀਂ ਖੁਦਕੁਸ਼ੀ ਕਰਨ ਜਾ ਰਹੇ ਹਾਂ, ਜਿਹਦੇ ਕਿ ਜ਼ਿੰਮੇਵਾਰ
ਜ਼ਿੰਮੇਵਾਰ ਇੱਥੋਂ ਦਾ ਪੁਲਿਸ ਪ੍ਰਸ਼ਾਸਨ,
ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਹਰਜੋਤ ਬੈਂਸ ਸਿੱਖਿਆ ਮੰਤਰੀ, ਠੀਕ ਆ, ਇਹ ਹੋਣਗੇ। ਜਿੰਨਾ ਵੀ ਸਾਡਾ ਜਾਨੀ ਮਾਲੀ ਨੁਕਸਾਨ ਹੈਗਾ ਵਾ, ਇਹਨਾਂ ਦੇ ਭਰਪਾਈ ਜਿਹੜੀ ਆ ਇਹ ਸਰਕਾਰ, ਇਹਨਾਂ ਦੀ ਮੌਜੂਦਾ ਸਰਕਾਰ ਜਿਹੜੀ ਹੈਗੀ ਆ ਉਹ ਕਰੂਗੀ।
ਪੰਜਾਬ ਸਰਕਾਰ
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਸਾਡੀ ਮੌਤ ਦੇ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ, ਇੱਥੋਂ ਦਾ ਡੀਸੀ ਸਾਹਿਬਾਨ ਤੇ ਹਰਜੋਤ ਬੈਂਸ ਹੋਊਗਾ, ਜੋ ਵੀ ਸਾਡੇ ਜਾਨ ਦਾ ਨੁਕਸਾਨ ਹੋਊਗਾ।
ਹਾਂ, ਅਸੀਂ ਕਿਸੇ ਦੇ ਵੀ ਕਹਿਣ ਤੇ ਨਹੀਂ, ਅਸੀਂ ਆਪਣੀ ਨੌਕਰੀ ਲਈ ਆਏ ਸੀਗੇ ਤੇ ਅਸੀਂ ਆਪਣੀ ਖੁਦਕੁਸ਼ੀ ਅਸੀਂ ਆਪ ਖੁਦ ਕਰ ਰਹੇ ਹਾਂ। ਇਹਨਾਂ ਦੇ ਜ਼ਿੰਮੇਵਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਹੋਊਗਾ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਹੋਊਗਾ ਤੇ ਇੱਥੋਂ ਦੀ ਮੌਜੂਦਾ ਸਰਕਾਰ ਹੋਊਗੀ। ਧੰਨਵਾਦ।